ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਸੋ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਪੰਜ ਸੌਵਾਂ ਇਕਵੰਜਾ ਪ੍ਰਕਾਸ਼ ਪੁਰਬ ਬੜੀ ਹੀ ਸ਼ਰਧਾ, ਭਾਵਨਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਵਿਸ਼ੇਸ਼ ਧਾਰਮਿਕ ਸਮਾਗਮ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਸੰਗਤ ਹੁਮ ਹੁਮਾ ਕੇ ਮੱਥਾ ਟੇਕਣ ਲਈ ਪਹੁੰਚ ਰਹੀਆਂ ਨੇ, ਜਦੋਂ ਕਿ ਸ਼ਾਮ ਵੇਲੇ ਇੱਥੇ ਅਲੌਕਿਕ ਆਤਿਸ਼ਬਾਜ਼ੀ ਵੀ ਵੇਖਣ ਨੂੰ ਮਿਲੇਗੀ। ਉਧਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਸੁਲਤਾਨਪੁਰ ਲੋਧੀ ਤੇ ਡੇਰਾ ਬਾਬਾ ਨਾਨਕ ਵਿਖੇ ਵੀ ਸੂਬਾ ਪੱਧਰੀ ਵਿਸ਼ੇਸ਼ ਧਾਰਮਿਕ ਸਮਾਗਮਾਂ ਦਾ ਪ੍ਰਬੰਧ ਕੀਤਾ ਗਿਆ, ਜਿਸ 'ਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੀ ਆਪਣੀ ਹਾਜ਼ਰੀ ਲਗਵਾਉਣਗੇ। ਸੋ ਅੱਜ ਸਵੇਰ ਤੋਂ ਹੀ ਸੰਗਤਾਂ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਜੁੜ ਰਹੀਆਂ ਨੇ। ਸ਼੍ਰੀ ਨਾਡਾ ਸਾਹਿਬ ਵਿਖੇ ਵੀ ਸੰਗਤਾਂ ਵੱਡੀ ਗਿਣਤੀ 'ਚ ਇੱਥੇ ਹੁਮ ਹੁਮਾ ਕੇ ਨਤਮਸਤਕ ਹੋਣ ਲਈ ਅੱਜ ਪਹੁੰਚ ਰਹੀਆਂ ਨੇ। ਸੋ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਇਕਵੰਜਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਦੂਰ ਦਰਾਡੇ ਸੰਗਤਾਂ ਦੇਸ਼ ਵਿਦੇਸ਼ ਦੇ ਵਿੱਚ ਮਨਾ ਰਹੀਆਂ ਨੇ। ਫਿਲਹਾਲ ਸਾਡੇ ਸਹਿਯੋਗੀ ਅੰਮ੍ਰਿਤਸਰ ਤੋਂ ਸਾਡੇ ਨਾਲ ਮਨਿੰਦਰ ਮੋਂਗਾ ਜੁੜ ਚੁੱਕੇ ਨੇ, ਸ਼੍ਰੀ ਨਾਡਾ ਸਾਹਿਬ ਤੋਂ ਗੁਰਦੁਆਰਾ ਸ਼੍ਰੀ ਨਾਡਾ ਸਾਹਿਬ ਤੋਂ ਸਾਡੇ ਨਾਲ ਅਮਨਪ੍ਰੀਤ ਜੁੜ ਚੁੱਕੇ ਨੇ। ਅੰਮ੍ਰਿਤਸਰ ਦਾ ਰੁਖ ਕਰਦੇ ਹਾਂ ਮਨਿੰਦਰ, ਜਿੱਥੇ ਖਾਸ ਤੌਰ ਤੇ ਇੱਥੇ ਸੰਗਤਾਂ ਦੂਰ ਦਰਾਡੇ ਤੋਂ ਹਰ ਸਾਲ ਪਹੁੰਚਦੀਆਂ ਨੇ, ਲੇਕਿਨ ਇਸ ਵਾਰ ਦੀ ਤਸਵੀਰ ਇਸ ਲਈ ਅਸੀਂ ਅੱਡ ਕਹਿ ਸਕਦੇ ਹਾਂ ਕਿਉਂਕਿ ਕਰੋਨਾ ਕਾਲ ਚੱਲ ਰਿਹਾ। ਜੇ ਵਿਚਕਾਰ ਕਿਸ ਤਰ੍ਹਾਂ ਦੇ ਨਾਲ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ?
ਆ ਬਿਲਕੁਲ ਰਾਧਾ, ਪਹਿਲੀ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਮੌਕੇ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਖਾਸੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਭਾਵੇਂ ਕਰੋਨਾ ਦੀ ਦਹਿਸ਼ਤ ਪੂਰੀ ਦੁਨੀਆ ਤੇ ਛਾਈ ਹੋਈ, ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਸੰਗਤਾਂ ਦਾ ਠਾਠਾ ਮਾਰਦਾ ਇਕੱਠ। ਇਸ ਸੰਗਤਾਂ ਦੇ ਇਸ ਇਕੱਠ ਤੇ, ਸੰਗਤਾਂ ਦੇ ਸ਼ਰਧਾ ਤੇ ਕਿਸੇ ਤਰ੍ਹਾਂ ਦਾ ਕੋਈ ਅਸਰ ਜਿਹੜਾ ਉਹ ਕਰੋਨਾ ਮਹਾਮਾਰੀ ਦਾ ਨਜ਼ਰ ਨਹੀਂ ਆ ਰਿਹਾ ਔਰ ਸੰਗਤਾਂ ਬੇਖੌਫ ਹੋ ਕੇ ਸ੍ਰੀ ਗੁਰੂ ਰਾਮਦਾਸ ਦੇ ਦਰ ਦਾ ਅੱਜ ਆਸ਼ੀਰਵਾਦ ਲੈਣ ਲਈ ਇੱਥੇ ਪਹੁੰਚੀ ਹੋਈਆਂ ਨੇ ਬਹੁਤ ਉਤਸ਼ਾਹ ਦੇ ਨਾਲ। ਕੀ ਨਾਂ ਜੀ ਤੁਹਾਡਾ, ਕਿੱਥੋਂ ਆਏ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੇਤਕੀ ਹੈ, ਅਸੀਂ ਬਠਿੰਡਾ ਤੋਂ ਆਏ ਹਾਂ। ਕਾਫੀ ਸਾਲ ਹੋ ਗਏ, ਹਰ ਸਾਲ ਹੀ ਆਉਂਦੇ ਅਸੀਂ ਗੁਰਪੁਰਬ ਤੇ ਦਰਸ਼ਨ ਕਰਨ।
ਕਿੰਨਾ ਕੁ ਮਨ 'ਚ ਸਕੂਨ ਮਿਲਦਾ, ਕਿੰਨੀ ਖੁਸ਼ੀ ਹੁੰਦੀ ਜਦੋਂ ਇਸ ਪਾਵਨ ਦਿਹਾੜੇ ਮੌਕੇ ਹਰਿਮੰਦਰ ਸਾਹਿਬ ਦਰਸ਼ਨਾਂ ਦਾ ਮੌਕਾ ਮਿਲਦਾ?
ਬਹੁਤ ਮਨ ਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਹੈ ਤੇ ਇਸ ਵਾਰ ਵੀ ਆਏ ਹਾਂ, ਗੁਰੂ ਸਾਹਿਬ ਅੱਗੇ ਅਰਦਾਸ ਕਰਨ ਕਿ ਸਭ ਤੇ ਮਿਹਰ ਭਰੇ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸਪੈਸ਼ਲੀ ਜਿਹੜੇ ਸਾਡੇ ਕਿਸਾਨ ਭਰਾ ਦਿੱਲੀ ਮੁਹਿੰਮ ਤੇ ਗਏ ਹੋਏ ਆ, ਉਹਨਾਂ ਨੂੰ ਉਹਨਾਂ ਦੀ ਮੁਹਿੰਮ 'ਚ ਜਿੱਤ ਪ੍ਰਾਪਤ ਹੋਵੇ, ਉਹਨਾਂ ਲਈ ਵੀ ਅਰਦਾਸ ਕਰਾਂਗੇ।
ਬਿਲਕੁਲ, ਸੰਗਤਾਂ ਵੱਲੋਂ ਕਿਸਾਨ ਭਰਾਵਾਂ ਦੀ ਜਿੱਤ ਦੀ ਅਰਦਾਸ ਵੀ ਕੀਤੀ ਜਾ ਰਹੀ ਹੈ। ਭਾਈ ਸਾਹਿਬ, ਕੀ ਨਾਂ ਤੁਹਾਡਾ, ਸੀ ਕਿੱਥੋਂ ਆਏ ਜੀ?
ਹਰਵੇਲ ਸਿੰਘ ਨਾਂ ਜੀ, ਹੋਤੀਪੁਰ ਪਾਤਰਾਂ ਤੋਂ ਆਏ ਜੀ ਅਸੀਂ, ਪਿੰਡ ਹੋਤੀਪੁਰ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਇਸ ਪਾਵਨ ਦਿਹਾੜੇ ਮੌਕੇ?
ਹਾਂਜੀ, ਗੁਰੂ ਦੇ ਪਾਵਨ ਦਿਹਾੜੇ ਤੇ ਇੱਥੇ ਆਏ ਆ ਜੀ, ਸੰਗਤਾਂ ਦੇ ਦਰਸ਼ਨ ਮੇਲੇ ਕੀਤੇ ਨੇ, ਬਹੁਤ ਮਨ ਨੂੰ ਸ਼ਾਂਤੀ ਮਿਲਦੀ ਇੱਥੇ ਆਣ ਕੇ। ਤੇ ਅਸੀਂ ਆਪਣੇ ਸਿੱਖਾਂ ਭਰਾਵਾਂ ਲਈ ਵੀ ਅਰਦਾਸ ਕਰਨੇ ਆ, ਸਾਡੇ ਕਿਸਾਨ ਭਰਾ ਜਿਹੜੇ ਨੇ ਦਿੱਲੀ ਬੈਠੇ ਨੇ, ਉਹਨਾਂ ਨੂੰ ਮਨ ਨੂੰ ਸ਼ਾਂਤੀ ਮਿਲੇ ਤੇ ਜਿੱਤ ਪ੍ਰਾਪਤ ਕਰਨ, ਜਿੱਤ ਪ੍ਰਾਪਤ ਕਰਕੇ ਆਉਣ ਜੀ।
ਤੋਂ ਬਹੁਤ ਵੱਡੀ ਗਿਣਤੀ ਸੰਗਤਾਂ ਸਿਰਫ ਪੰਜਾਬ ਹੀ ਨਹੀਂ ਬਲਕਿ ਦੇਸ਼ ਦੇ ਵੱਖ-ਵੱਖ ਹਿੱਸੇ ਤੋਂ ਇੱਥੇ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਮੌਕੇ ਨੇ। ਧੰਨ ਗੁਰੂ ਨਾਨਕ ਦੇ ਪ੍ਰਕਾਸ਼ ਗੁਰਪੁਰਬ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਏ ਹੋ, ਕਿੱਥੋਂ ਆਏ ਹੋ, ਕੀ ਨਾਂ ਤੁਹਾਡਾ?
ਅਸੀਂ ਸ਼੍ਰੀ ਹਰਗੋਬਿੰਦਪੁਰ ਤੋਂ ਆਏ ਹਾਂ, ਮੇਰਾ ਨਾਮ ਹੈ ਮੋਨਦੀਪ ਕੌਰ।
ਕੀ ਕਹਿਣਾ ਚਾਹੋਗੇ, ਅੱਜ ਦਰਸ਼ਨ ਕਰਨ ਦਾ ਮੌਕਾ ਮਿਲਿਆ?
ਅਸੀਂ ਬਹੁਤ ਭਾਗਾਂ ਵਾਲੇ ਹਾਂ ਕਿ ਸਾਨੂੰ ਅੱਜ ਗੁਰੂ ਸਾਹਿਬ ਜੀ ਨੇ ਬਖਸ਼ ਕੀਤੀ ਹੈ ਕਿ ਤੁਸੀਂ ਆਓ, ਗੁਰੂ ਸਾਡੇ ਮੱਥਾ ਟੇਕ ਕੇ ਜਾਓ। ਸਾਨੂੰ ਆਪਣੇ ਗੁਰੂ ਨਾ ਗੁਰੂ ਗੋਬਿੰਦ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਦੇ ਉੱਤੇ ਆ ਕੇ ਸਾਨੂੰ ਬਹੁਤ ਮਜ਼ਾ ਆਇਆ, ਗੁਰੂ ਰਾਮਦਾਸ ਜੀ ਦਾ ਦਰਬਾਰ। ਹਾਂਜੀ।
ਬਿਲਕੁਲ, ਧੰਨ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਬਿਨਾਂ ਸ਼ੱਕ ਮਨ ਨੂੰ ਬੜੀ ਖੁਸ਼ੀ, ਬੜੀ ਸ਼ਾਂਤੀ ਮਿਲਦੀ, ਬੜਾ ਸਕੂਨ ਮਿਲਦਾ, ਬੜਾ ਆਨੰਦ ਦੀ ਪ੍ਰਾਪਤੀ ਹੁੰਦੀ ਔਰ ਵੱਡੀ ਗਿਣਤੀ ਵਿੱਚ ਸੰਗਤਾਂ ਅੱਜ ਇੱਥੇ ਪਹੁੰਚੀਆਂ ਨੇ। ਔਰ ਜ਼ਿਆਦਾ ਜੇਕਰ ਸਮਾਗਮਾਂ ਦੀ ਗੱਲ ਕੀਤੀ ਜਾਵੇ ਤੇ ਜਿੱਥੇ ਸਵੇਰੇ ਅੱਜ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਪਰਸੋਂ ਤੋਂ ਆਰੰਭ ਕੀਤੇ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਸਾਰਾ ਦਿਨ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਵਿਸ਼ੇਸ਼ ਧਾਰਮਿਕ ਦੀਵਾਨ ਸਜਾਏ ਜਾ ਰਹੇ ਨੇ, ਜਿਨ੍ਹਾਂ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਅਤੇ ਕਵੀਸ਼ਰੀ ਜਥੇ ਸੰਗਤਾਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜ ਰਹੇ ਨੇ। ਉੱਥੇ ਇਸ ਵੇਲੇ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਅਤੇ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਸੰਗਤਾਂ ਦੇ ਦਰਸ਼ਨਾਂ ਲਈ ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਪਾਵਨ ਪਵਿੱਤਰ ਜਲੋ ਸੰਗਤਾਂ ਦੇ ਦਰਸ਼ਨਾਂ ਲਈ ਸਜਾਏ ਗਏ ਨੇ, ਜਿਨ੍ਹਾਂ ਦਾ ਦਰਸ਼ਨ ਕਰਨ ਦੇ ਲਈ ਸੰਗਤਾਂ ਵਿੱਚ ਹਮੇਸ਼ਾ ਹੀ ਬੜੀ ਤਾਂਘ ਰਹਿੰਦੀ। ਸੰਗਤਾਂ ਬੜੇ ਚਾਅ, ਬੜੇ ਉਤਸ਼ਾਹ, ਬੜੀ ਸ਼ਰਧਾ ਦੇ ਨਾਲ ਪਾਵਨ ਪਵਿੱਤਰ ਜਲੋ ਦੇ ਦਰਸ਼ਨ ਕਰਦੀਆਂ ਨੇ। ਔਰ ਸਭ ਤੋਂ ਅਹਿਮ, ਸਭ ਤੋਂ ਖਾਸ ਜਿਹੜਾ ਅਲੌਕਿਕ ਨਜ਼ਾਰਾ ਉਹ ਸ਼ਾਮ ਵੇਲੇ ਦੇਖਣ ਨੂੰ ਮਿਲਣਾ, ਜਦੋਂ ਸੰਗਤਾਂ ਵੱਲੋਂ ਧੰਨ ਗੁਰੂ ਨਾਨਕ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਸਰੋਵਰ ਦੇ ਕਿਨਾਰੇ ਰੰਗ ਬਰੰਗੀਆਂ ਮੋਮਬੱਤੀਆਂ ਤੇ ਘਿਓ ਦੇ ਦੀਵੇ ਬਾਲੇ ਜਾਣੇ ਨੇ, ਖੁਸ਼ੀ ਮਨਾਈ ਜਾਣੀ ਹੈ, ਦੀਪਮਾਲਾ ਕੀਤੀ ਜਾਣੀ ਹੈ ਔਰ ਉਸ ਤੋਂ ਬਾਅਦ ਰਹਿਰਾਸ ਦੇ ਪਾਠ ਤੋਂ ਬਾਅਦ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਣਾ ਅਤੀ ਸੁੰਦਰ ਆਤਿਸ਼ਬਾਜ਼ੀ ਦਾ, ਜੋ ਕਿ ਸ੍ਰੀ ਦਰਬਾਰ ਸਾਹਿਬ ਵਿਖੇ ਹਰ ਗੁਰਪੁਰਬ ਤੇ ਵਿਸ਼ੇਸ਼ ਤੌਰ ਤੇ ਕੀਤੀ ਜਾਂਦੀ ਸੰਗਤਾਂ ਦੀ ਵੱਡੀ ਖਿੱਚ ਦਾ ਕੇਂਦਰ ਬਣਦੀ ਹੈ। ਔਰ ਇੱਕ ਅਹਿਮ ਗੱਲ, ਸੰਗਤਾਂ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਧੰਨ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ, ਉੱਥੇ ਨਾਲ ਹੀ ਦੇਸ਼ ਦੇ ਅੰਨਦਾਤਾ ਦੇ ਲਈ, ਦੇਸ਼ ਦੇ ਅੰਨਦਾਤਾ ਦੀ ਜਿੱਤ ਦੇ ਲਈ ਵੀ ਜਿਹੜੀ ਹੈ ਉਹ ਅਰਦਾਸ ਕੀਤੀ ਜਾ ਰਹੀ ਹੈ। ਤਾਂ ਕਿਉਂਕਿ ਕਿਸਾਨ ਇੱਕ ਵੱਡੇ ਸੰਘਰਸ਼ ਤੇ ਨੇ ਖੇਤੀ ਬਿੱਲਾਂ ਨੂੰ ਲੈ ਕੇ ਔਰ ਲਗਾਤਾਰ ਸੜਕਾਂ ਤੇ ਰੁਲਣ ਦੇ ਲਈ ਮਜਬੂਰ ਨੇ, ਚਾਹੇ ਸਰਕਾਰਾਂ ਵੱਲੋਂ ਤਸ਼ੱਦਦ ਢਾਇਆ ਜਾ ਰਿਹਾ, ਪਰ ਕਿਸਾਨ ਭਰਾਵਾਂ ਦੇ ਹੌਸਲੇ ਬੁਲੰਦ ਨੇ, ਕਿਉਂਕਿ ਸਾਰਾ ਦੇਸ਼ ਇਸ ਵੇਲੇ ਕਿਸਾਨਾਂ ਦੇ ਨਾਲ ਹੈ ਔਰ ਇੱਥੇ ਆ ਕੇ ਵੀ ਸੰਗਤਾਂ ਕਿਸਾਨਾਂ ਦੀ ਜਿੱਤ ਦੇ ਲਈ ਲਗਾਤਾਰ ਅਰਦਾਸ ਕਰ ਰਹੀਆਂ ਨੇ।
ਜੀ
ਜੀ ਰਾਧਾ।
ਜੀ ਜੀ ਬਿਲਕੁਲ ਮਨਿੰਦਰ, ਲਗਾਤਾਰ ਬਣੇ ਰਹਿਣਾ, ਤੁਹਾਡੇ ਤੋਂ ਅਪਡੇਟ ਅਸੀਂ ਲਵਾਂਗੇ। ਫਿਲਹਾਲ ਗੁਰਦੁਆਰਾ ਸ਼੍ਰੀ ਨਾਡਾ ਸਾਹਿਬ ਦਾ ਰੁਖ ਕਰਦੇ ਹਾਂ। ਅਮਨਪ੍ਰੀਤ ਮੇਰੇ ਸਹਿਯੋਗੀ ਇੱਥੋਂ ਦੀ ਸਾਨੂੰ ਜਾਣਕਾਰੀ ਦੇ ਰਹੇ ਨੇ। ਅਮਨ, ਜਿਸ ਤਰ੍ਹਾਂ ਦੇ ਨਾਲ ਤੁਸੀਂ ਸਵੇਰੇ ਦਿਖਾਇਆ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪੁੱਜ ਰਹੀਆਂ ਨੇ, ਇੱਥੇ ਫਿਲਹਾਲ ਕੀ ਕੁਝ ਮਾਹੌਲ ਔਰ ਕੀ ਕੁਝ ਇੰਤਜ਼ਾਮ ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆ ਰਹੇ ਨੇ?
ਜੀ, ਅਗਰ ਨੱਡਾ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਤੋਂ ਲੈ ਕੇ ਹੀ ਲਗਾਤਾਰ ਜਿਹੜੀ ਕਿ ਸਿੱਖ ਸੰਗਤ ਦੀ ਜਿਹੜੀ ਇੱਥੇ ਦਰਸ਼ਨ ਕਰਨ ਦੇ ਲਈ ਸਵੇਰ ਤੋਂ ਹੀ ਪਹੁੰਚ ਰਹੇ ਨੇ ਔਰ ਭਾਰੀ ਭੀੜ ਇੱਥੇ ਮੌਜੂਦ ਹੈ। ਸਵਾ ਸਵੇਰ ਤੋਂ ਹੀ ਲੋਕ ਲਗਾਤਾਰ ਦਰਸ਼ਨ ਕਰਨ ਦੇ ਲਈ। ਅਗਰ ਇੰਤਜ਼ਾਮ ਦੀ ਗੱਲ ਕੀਤੀ ਜਾਵੇ ਤਾਂ ਗੁਰਦੁਆਰਾ ਸਾਹਿਬ ਵਿਖੇ ਜਿੱਥੇ ਪਹਿਲਾ ਲੰਗਰ ਲੈਫਟ ਸਾਈਡ ਹੁੰਦਾ ਸੀ, ਹੁਣ ਰਾਈਟ ਸਾਈਡ ਕਰ ਦਿੱਤਾ ਗਿਆ ਹੈ। ਕਾਰਨ ਹੈ ਕਿ ਕਰੋਨਾ ਦੇ ਜੋ ਕਰੋਨਾ ਦੇ ਚੱਲਦੇ ਹੋਏ ਕਾਫੀ ਸਾਰੀ ਚੀਜ਼ਾਂ ਵਿੱਚ ਬਦਲਾਵ ਜ਼ਰੂਰ ਵੇਖਣ ਨੂੰ ਮਿਲਿਆ ਹੈ। ਆਮ ਤੌਰ ਤੇ ਬਹੁਤ ਜ਼ਿਆਦਾ ਜਦੋਂ ਨਾਰਮਲ ਹਾਲਾਤ ਹੁੰਦੇ ਸੀ, ਭੀੜ ਬਹੁਤ ਜ਼ਿਆਦਾ ਵੇਖਣ ਨੂੰ ਮਿਲਦੀ ਸੀ ਕਿ ਪੈਰ ਰੱਖਣ ਦੀ ਥਾਂ ਨਹੀਂ ਹੁੰਦੀ ਸੀ, ਲੇਕਿਨ ਲੋਕਾਂ ਦੀ ਭੀੜ ਅੱਜ ਵੀ ਉਸੇ ਤਰੀਕੇ ਦੇ ਨਾਲ ਹੈ, ਲੇਕਿਨ ਸਿਸਟਮੈਟਿਕਲੀ ਚੀਜ਼ਾਂ ਕੀਤੀਆਂ ਗਈਆਂ ਹੈ। ਲੰਗਰ ਜਿੰਨੇ ਵੀ ਲਗਾਏ ਗਏ ਨੇ, ਅਗਰ ਕੋਈ ਲੰਗਰ ਕੋਈ ਅਗਰ ਵੰਡਣਾ ਵੀ ਚਾਹੁੰਦਾ ਹੈ ਤੇ ਲੰਗਰ ਹਾਲ ਵਿੱਚ ਹੀ ਜਿਹੜੇ ਕਿ ਸਾਈਡ ਤੋਂ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਇੱਥੇ ਹੀ ਸਭ ਨੂੰ ਲੰਗਰ ਵੰਡਿਆ ਜਾਏਗਾ, ਪ੍ਰੋਪਰ ਡਿਸਟੈਂਸ ਦੇ ਤਹਿਤ ਵੰਡਿਆ ਜਾਏਗਾ। ਵਾਲੰਟੀਅਰਸ ਇੱਥੇ ਲਗਾਏ ਗਏ ਨੇ ਉਹਨਾਂ ਵੱਲੋਂ, ਜੋ ਪ੍ਰੋਪਰ ਆਪਣੀ ਡਰੈਸ ਦੇ ਵਿੱਚ ਲੋਕਾਂ ਨੂੰ ਜਿਹੜੇ ਕਿ ਜਾਗਰੂਕ ਵੀ ਕਰ ਰਹੇ ਨੇ ਔਰ ਲੋਕਾਂ ਨੂੰ ਪ੍ਰੋਪਰ ਸਮਝਾਇਆ ਵੀ ਜਾ ਰਿਹਾ ਔਰ ਬਾਰ-ਬਾਰ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ ਕਿ ਪ੍ਰੋਪਰ ਜਿਹੜੇ ਨਿਯਮ ਨੇ ਉਹਨਾਂ ਨੂੰ ਫੋਲੋ ਕੀਤਾ ਜਾਵੇ। ਹਰ ਸਿੱਖ ਇੱਥੇ ਜ਼ਰੂਰ ਦਰਸ਼ਨ ਕਰਨ ਦੇ ਲਈ ਪਹੁੰਚ ਰਹੇ ਨੇ ਔਰ ਦਰਸ਼ਨ ਕਰ ਵੀ ਰਹੇ ਨੇ, ਲੇਕਿਨ ਜੋ ਜੋ ਗਾਈਡਲਾਈਨਸ ਹੈ, ਜੋ ਨਿਯਮਸ ਹੈ, ਉਹਨਾਂ ਨੂੰ ਲੈ ਕੇ ਪ੍ਰੋਪਰ ਜਿਹੜੇ ਅੰਦਰ ਧਿਆਨ ਰੱਖਿਆ ਜਾ ਰਿਹਾ ਹੈ। ਅਗਰ ਗੱਲ ਕੀਤੀ ਜਾਵੇ ਇੱਥੇ ਦੇ ਪ੍ਰੋਗਰਾਮਸ ਦੀ ਤਾਂ ਸਵੇਰ ਤੋਂ ਹੀ ਲਗਾਤਾਰ ਤੜਕੇ ਤੋਂ ਹੀ ਜਿਹੜੇ ਕਿ ਪਹਿਲੇ ਪ੍ਰਕਾਸ਼ ਤੋਂ ਬਾਅਦ ਲਗਾਤਾਰ ਇੱਥੇ ਪ੍ਰੋਗਰਾਮ ਜਾਰੀ ਹੈ, ਜੋ ਦੇਰ ਰਾਤ ਤੱਕ ਜਿਹੜੇ ਪ੍ਰੋਗਰਾਮ ਇੱਥੇ ਜਾਰੀ ਰਹਿਣਗੇ ਔਰ ਲਗਾਤਾਰ ਕੀਰਤਨ ਹੋ ਰਿਹਾ ਹੈ। ਵਿੱਚ ਨੂੰ ਜਿਹੜੇ ਕਥਾਵਾਚਕ ਹੈ ਕਥਾ ਵੀ ਕਰ ਰਹੇ ਨੇ ਤੇ ਕੀਰਤਨ ਵੀ ਲਗਾਤਾਰ ਜਾਰੀ ਹੈ ਔਰ ਸੰਗਤਾਂ ਦੀ ਭੀੜ, ਕਿਉਂਕਿ ਦਿਨ ਪੂਰੇ ਤਰੀਕੇ ਦੇ ਨਾਲ ਖਿੜਿਆ ਹੈ, ਧੁੱਪ ਵੀ ਬੜੀ ਸੋਹਣੀ ਨਿਕਲੀ ਹੈ ਤੇ ਲੋਕੀ ਇਹ ਸੋਚ ਰਹੇ ਨੇ ਕਿ ਵੱਧ ਤੋਂ ਵੱਧ ਜਿਹੜੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਔਰ ਦਰਸ਼ਨ ਕਰਨ, ਤੇ ਲੋਕੀ ਪਹੁੰਚ ਵੀ ਰਹੇ, ਦਰਸ਼ਨ ਵੀ ਕਰ ਰਹੇ ਨੇ। ਅਗਰ ਗੱਲ ਕੀਤੀ ਜਾਵੇ ਮਾਸਕ ਦੀ ਤਾਂ ਪ੍ਰੋਪਰ ਮਾਸਕ ਦਾ ਇਸਤੇਮਾਲ ਵੀ ਕੀਤਾ ਜਾ ਰਿਹਾ ਹੈ, ਲੇਕਿਨ ਹਰ ਸਿੱਖ ਹਰ ਸਿੱਖ ਦਾ ਜਿਵੇਂ ਇੱਕ ਧਰਮ ਹੁੰਦਾ ਕਿ ਸਵੇਰੇ ਉੱਠਦੇ ਨਿਯਮ ਅਨੁਸਾਰ ਉਸਨੇ ਪਹਿਲਾਂ ਗੁਰਦੁਆਰਾ ਸਾਹਿਬ ਵਿਖੇ ਜਾਣਾ ਹੁੰਦਾ।
ਜੀ
ਸੋ ਅੱਜ ਪਹਿਲੀ ਪਾਤਸ਼ਾਹੀ ਦਾ ਇੰਨਾ ਵੱਡਾ ਦਿਨ ਹੈ, ਪ੍ਰਕਾਸ਼ ਪੁਰਬ ਹੈ, ਤੇ ਸਿੱਖ ਸੰਗਤ ਹੁੰਮ ਹੁਮਾ ਕੇ ਗੁਰਦੁਆਰੇ ਵਿਖੇ ਦਰਸ਼ਨ ਕਰਨ ਦੇ ਲਈ ਪਹੁੰਚ ਰਹੀ ਹੈ ਔਰ ਸਾਰੇ ਨਿਯਮਾਂ ਦਾ ਵੀ ਫੋਲੋ ਕੀਤਾ ਜਾ ਰਿਹਾ ਹੈ।
ਜੀ ਜੀ ਬਿਲਕੁਲ, ਜਿਸ ਨਾਲ ਸੰਗਤਾਂ ਜਿਹੜੀਆਂ ਨੇ ਲਗਾਤਾਰ ਪਹੁੰਚ ਰਹੀਆਂ ਨੇ। ਇੱਕ ਵਾਰ ਫਿਰ ਅੰਮ੍ਰਿਤਸਰ ਦਾ ਰੁਖ ਕਰਦੇ ਹਾਂ। ਮਨਿੰਦਰ, ਜਿਸ ਦੇ ਨਾਲ ਤੁਸੀਂ ਦਿਖਾਇਆ ਕਿ ਸੰਗਤਾਂ ਵੱਡੀ ਗਿਣਤੀ 'ਚ ਪਹੁੰਚ ਰਹੀਆਂ ਨੇ, ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਹੋਰ ਦਿਖਾਉਣਾ ਚਾਹਾਂਗੇ ਜਿਹੜੇ ਕਿ ਦਰਸ਼ਨ ਕਰਨ ਲਈ ਇੱਥੇ ਨਹੀਂ ਪਹੁੰਚ ਪਾ ਰਹੇ ਨੇ, ਕਿ ਕੀ ਕੁਝ ਮਾਹੌਲ, ਕਿੰਨੀ ਖੂਬਸੂਰਤ ਸਜਾਵਟ ਇੱਥੇ ਕੀਤੀ ਗਈ ਹੈ ਅੱਜ ਪ੍ਰਕਾਸ਼ ਪੁਰਬ ਨੂੰ ਲੈ ਕੇ।
ਬਿਲਕੁਲ ਰਾਧਾ, ਸੰਗਤ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ। ਸਾਡੇ ਨਾਲ ਮੌਜੂਦ ਨੇ ਇੱਕ ਸ਼ਰਧਾਲੂ ਜੋ ਖਾਸ ਤੌਰ ਤੇ ਇੱਕ ਫੁੱਲਾਂ ਦਾ ਗੁਲਦਸਤਾ ਅੰਦਰ ਜਿਹੜਾ ਧੰਨ ਗੁਰੂ ਰਾਮਦਾਸ ਦੇ ਦਰ ਤੇ ਭੇਂਟ ਕਰਨ ਲਈ ਪਹੁੰਚੇ ਨੇ। ਆਪਾ ਜੀ, ਕੀ ਨਾਂ ਤੁਹਾਡਾ, ਕਿੱਥੋਂ ਆਏ,
ਮੈਂ ਜੀ ਅੰਮ੍ਰਿਤਸਰੋਂ ਆਇਆ, ਮੈਂ ਨਾ ਰਾਜੂ ਬਾਬਾ ਫੁੱਲਾਂ ਵਾਲਾ ਹੈ ਜੀ, ਤੇ ਮੈਂ ਬਾਬਾ ਜੀ ਦੇ ਸਿਹਰੇ ਲੈ ਕੇ ਆਇਆ ਜੀ।
ਕੀ ਕੀ ਤਿਆਰ ਕੀਤਾ ਹੈ ਦੱਸੋ,
ਇਹ ਗੁਲਾਬ ਦੇ ਸਿਹਰੇ ਹੈਗੇ ਆ ਜੀ, ਮਹਾਰਾਜ ਦੇ ਅੰਦਰ ਜਾਣੇ ਆ ਜੀ।
ਕਿੰਨਾ ਕੁ ਕਿੰਨੀ ਖੁਸ਼ੀ ਮਿਲਦੀ ਜਦੋਂ ਇਸ ਤਰ੍ਹਾਂ ਸੇਵਾ ਦਾ ਮੌਕਾ ਮਿਲਦਾ ਹੈ?
ਬਹੁਤ ਬਹੁਤ ਬਾਬਾ ਜੀ ਖੁਸ਼ੀ ਮਿਲਦੀ, ਬਹੁਤ ਖੁਸ਼ੀ ਮਿਲੀ ਹੈ ਜੀ। ਬੜੀ ਕਿਰਪਾ ਹੈ ਗੁਰੂ ਰਾਮਦਾਸ ਜੀ ਦੀ, ਬਹੁਤ ਕਿਰਪਾ ਹੈ।
ਉਚੇਚੇ ਤੌਰ ਤੇ ਗੁਲਾਬ ਦੇ ਫੁੱਲਾਂ ਦਾ ਇਹ ਜਿਹੜਾ ਸਿਹਰਾ ਹੈ ਇਹ ਬਣਾ ਕੇ ਲਿਆਏ ਨੇ, ਜੋ ਅੰਦਰ ਗੁਰੂ ਰਾਮਦਾਸ ਦੇ ਦਰ ਤੇ ਭੇਂਟ ਕੀਤਾ ਜਾਣਾ, ਗੁਰੂ ਰਾਮਦਾਸ ਦੇ ਚਰਨਾਂ 'ਚ ਜਿਹੜਾ ਉਹ ਅਰਪਿਤ ਕੀਤਾ ਜਾਣਾ ਹੈ। ਕੀ ਨਾਂ ਤੁਹਾਡਾ ਸੀ, ਕਿੱਥੋਂ ਆਏ,
ਅਸੀਂ ਜਲੰਧਰੋਂ ਆਏ ਜੀ, ਬਲਦੇਵ ਕੌਰ ਹੈ ਨਾਮ ਮੇਰਾ।
ਕਿੰਨੀ ਕੁ ਖੁਸ਼ੀ ਮਿਲਦੀ ਮਨ ਨੂੰ ਜੋ ਅੱਜ ਐਡੇ ਇਤਿਹਾਸਿਕ ਐਡੇ ਪਾਵਨ ਦਿਹਾੜੇ ਮੌਕੇ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦਾ ਮੌਕਾ ਮਿਲਿਆ?
ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ, ਬਹੁਤ ਜ਼ਿਆਦਾ।
ਅੱਜ ਦੇਸ਼ ਦਾ ਕਿਸਾਨ ਸੜਕਾਂ ਤੇ ਰੋਲਣ ਲਈ ਮਜਬੂਰ ਹੈ, ਜਿੱਤ ਕਰੋ ਉਹਨਾਂ ਦੀ ਜਿੱਤ ਲਈ ਵਾਹਿਗੁਰੂ ਚਰਨਾਂ 'ਚ ਅਰਦਾਸ ਕਰੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਾਵਨ ਪਵਿੱਤਰ ਆਗਮਨ ਪੁਰਬ ਹੈ। ਸਮੂਹ ਸੰਗਤਾਂ ਨੂੰ ਦਾਸ ਅਮਰਜੀਤ ਸਿੰਘ ਜਲੰਧਰ ਵੱਲੋਂ ਲੱਖ ਲੱਖ ਵਧਾਈਆਂ ਹੋਵਣ ਜੀ। ਅਰਦਾਸ ਬੇਨਤੀ ਕਰਨ ਵਾਸਤੇ ਪਹੁੰਚੇ ਹਾਂ। ਕਿਸਾਨ ਵੀਰ ਜੋ ਸੜਕਾਂ ਤੇ ਰੁਲ ਰਹੇ ਆ, ਉਹ ਛੇਤੀ ਤੋਂ ਛੇਤੀ ਮੋਦੀ ਦੇ ਨਾਲ ਮੀਟਿੰਗ ਕਰਕੇ ਆਪਣੀ ਸਮਰੱਥਾ ਅਨੁਸਾਰ ਜਿੱਤ ਪ੍ਰਾਪਤ ਕਰਕੇ ਬਹੁਤ ਜਲਦੀ ਵਾਪਸ।
ਗੁਰੂ ਸਾਹਿਬ ਨੇ ਵੀਹ ਰੁਪਏ ਦੇ ਨਾਲ ਲੰਗਰ ਸ਼ੁਰੂ ਕੀਤਾ ਸੀ ਜੋ ਅੱਜ ਪੂਰੀ ਦੁਨੀਆ ਵਿੱਚ ਫੈਲ ਚੁੱਕਿਆ ਔਰ ਹਰ ਥਾਂ ਤੇ ਚਾਹੇ ਕੋਈ ਕੁਦਰਤੀ ਆਫਤ ਆਂਦੀ ਹੈ ਚਾਹੇ ਲੋੜਵੰਦ ਹੈ, ਹਰ ਥਾਂ ਤੇ ਲੋੜਵੰਦਾਂ ਤੱਕ ਪਹੁੰਚ ਰਿਹਾ ਹੈ।
ਲੰਗਰ ਤਾਂ ਗੁਰੂ ਸਾਹਿਬ ਦੇ ਬੇਅੰਤ ਚੱਲ ਰਹੇ ਨੇ ਜੀ। ਉਹ ਜਿਹੜੇ ਵੀਹ ਰੁਪਏ, ਉਹ ਅੱਜ ਵੀਹ ਸੌ ਕਰੋੜ ਰੁਪਏ ਜਿਹੜੇ ਹੈਗੇ ਉਹ ਸੰਗਤਾਂ ਤੱਕ ਪਹੁੰਚ ਰਿਹਾ ਆ। ਜਿੱਥੇ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤ ਹੈ, ਤੁਰੇ ਜਾਂਦੇ ਰਾਹੀ ਪਾਤੀ ਨੂੰ ਵੀ ਲੰਗਰ ਛਕਾ ਦਿੰਦੀ ਆ। ਪਰ ਅੱਜ ਦਾ ਜੋ ਇਹ ਅੰਦੋਲਨ ਚੱਲ ਰਿਹਾ ਆ, ਦਾਸ ਵੱਲੋਂ ਬੇਨਤੀ ਆ ਕਿ ਇਹ ਛੇਤੀ ਤੋਂ ਛੇਤੀ ਨਿਪਟਾਰਾ ਹੋਵੇ।
ਜੀ
ਬਿਲਕੁਲ, ਲਗਾਤਾਰ ਇਹੀ ਭਾਵਨਾ ਸੰਗਤਾਂ ਦੀ ਕਿ ਕਿਸਾਨ ਦੀ ਜਿਹੜੀ ਜਿੱਤ ਹੋਣੀ ਚਾਹੀਦੀ, ਕਿਉਂਕਿ ਦੇਸ਼ ਦਾ ਅੰਨਦਾਤਾ ਸੜਕਾਂ ਤੇ ਰੁਲਣ ਦੇ ਲਈ ਮਜਬੂਰ ਹੈ।
ਬਿਲਕੁਲ ਜੀ,
ਹੋਰ ਵੀ ਕਾਫੀ ਸ਼ਰਧਾਲੂ ਇੱਥੇ ਪਹੁੰਚੇ ਨੇ ਜੋ ਦੇਸ਼ ਦੇ ਅਲੱਗ-ਅਲੱਗ ਹਿੱਸੇ ਤੋਂ ਆਏ ਹੈ। ਕੀ ਨਾਂ ਤੁਹਾਡਾ, ਕਿੱਥੋਂ ਆਏ ਸੀ?
भैया पुनीत कुमार है, हम आए हैं राजस्थान से, हनुमानगढ़। तो आज गुरु नानक जयंती के पर्व पे हमने सोचा कि गुरुद्वारे में मत्था टेक लें, तो इस कारण आए हैं।
ਬਿਲਕੁਲ
कैसा लग रहा है यहाँ अलौकिक नज़ारा जो देखने को मिल रहा है?
बढ़िया बढ़िया, बहुत ही बढ़िया, बहुत ही बढ़िया। हम आए हैं ग्रुप से, पांच जने आए हैं, तो बहुत ही अच्छा लग रहा है हमें।
ਜੀ ਰਾਧਾ, ਕਿ ਬੜਾ ਚਾਅ, ਬੜਾ ਉਤਸ਼ਾਹ ਸੰਗਤਾਂ ਦੇ ਵਿੱਚ ਅੱਜ ਇਸ ਪਾਵਨ ਪਵਿੱਤਰ ਦਿਹਾੜੇ ਮੌਕੇ।
ਜੀ ਬਿਲਕੁਲ ਮਨਿੰਦਰ, ਬਿਲਕੁਲ ਸੰਗਤਾਂ 'ਚ ਖਾਸਾ ਉਤਸ਼ਾਹ ਤੇ ਚਾਅ ਪਾਇਆ ਜਾ ਰਿਹਾ ਹੈ। ਲਗਾਤਾਰ ਤੁਸੀਂ ਮਨਿੰਦਰ ਬਣੇ ਰਹਿਣਾ, ਅਮਨ ਤੁਸੀਂ ਬਣੇ ਰਹਿਣਾ, ਤੁਹਾਡੇ ਤੋਂ ਅਸੀਂ ਹੋਰ ਵੀ ਜਾਣਕਾਰੀ, ਤਸਵੀਰਾਂ ਆਪਣੇ ਦਰਸ਼ਕਾਂ ਤੱਕ ਲਗਾਤਾਰ ਪਹੁੰਚਾਵਾਂਗੇ, ਜਿਸ ਨਾਲ ਅੱਜ ਇਹ ਗੁਰਪੁਰਬ ਮਨਾਇਆ ਜਾ ਰਿਹਾ ਹੈ ਤੇ ਸੰਗਤਾਂ ਵੱਡੀ ਗਿਣਤੀ 'ਚ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਬਹਰਹਾਲ PTC News ਵੱਲੋਂ ਪਹਿਲੀ ਪਾਤਸ਼ਾਹੀ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਇਕਵੰਜਵੇਂ ਪ੍ਰਕਾਸ਼ ਪੁਰਬ ਤੇ ਗੁਰੂ ਸਾਹਿਬ ਦੇ ਨਾਲ ਜੁੜੀਆਂ ਘਟਨਾਵਾਂ ਅਤੇ ਉਹਨਾਂ ਦੇ ਫਲਸਫੇ ਨੂੰ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਲੜੀ ਤਹਿਤ ਆਓ ਤੁਹਾਨੂੰ ਵਿਖਾਉਂਦੇ ਹਾਂ ਕਿ ਰੱਬ ਕਿਹੋ ਜਿਹਾ ਦਿਖਦਾ ਹੈ ਜਾਂ ਰੱਬ ਦਾ ਅਸਲ ਰੂਪ ਕਿਹੋ ਜਿਹਾ ਹੈ।
ਅਕਾਲ ਪੁਰਖ।
ਔਰ ਹੁਣ ਤੁਹਾਨੂੰ ਸਿੱਧਾ ਸੁਲਤਾਨਪੁਰ ਲੋਧੀ ਲੈ ਕੇ ਚੱਲ ਰਹੇ ਹਾਂ, ਜਿੱਥੇ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਪਹੁੰਚ ਚੁੱਕੇ ਨੇ, ਜਿੱਥੇ ਕਿ ਖਾਸ ਤੌਰ ਤੇ ਸਮਾਗਮ ਅੱਜ ਗੁਰਪੁਰਬ ਨੂੰ ਲੈ ਕੇ ਇੱਥੇ ਰੱਖਿਆ ਗਿਆ ਹੈ। ਸੋ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਹੈ ਅੱਜ ਹਰ ਪਾਸੇ ਮਨਾਇਆ ਜਾ ਰਿਹਾ ਹੈ। ਤੇ ਸੁਲਤਾਨਪੁਰ ਲੋਧੀ ਵਿਖੇ ਖਾਸ ਤੌਰ ਤੇ ਧਾਰਮਿਕ ਸਮਾਗਮ ਰੱਖੇ ਗਏ ਨੇ, ਜਿੱਥੇ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਪਹੁੰਚੇ ਨੇ। ਸੋ ਸਿਰੋਪਾ ਦੇ ਕੇ ਉਹਨਾਂ ਦਾ ਖਾਸ ਤੌਰ ਤੇ ਇੱਥੇ ਸਨਮਾਨ ਵੀ ਕੀਤਾ ਜਾ ਰਿਹਾ ਹੈ। ਸੋ ਲਾਈਵ ਤਸਵੀਰਾਂ ਤੁਹਾਨੂੰ ਸੁਲਤਾਨਪੁਰ ਲੋਧੀ ਤੋਂ ਵਿਖਾ ਰਹੇ ਹਾਂ, ਜਿੱਥੇ ਮੁੱਖ ਮੰਤਰੀ ਇੱਥੇ ਨਤਮਸਤਕ ਹੋਣ ਲਈ ਪਹੁੰਚੇ ਨੇ। ਪ੍ਰਕਾਸ਼ ਪੁਰਬ ਦੇ ਮੌਕੇ ਤੇ ਇੱਥੇ ਖਾਸ ਤੌਰ ਤੇ ਧਾਰਮਿਕ ਸਮਾਗਮ ਜੋ ਰੱਖੇ ਗਏ ਨੇ। ਵੱਡੀ ਗਿਣਤੀ ਵਿੱਚ ਸੰਗਤਾਂ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਪਹੁੰਚ ਰਹੀਆਂ ਨੇ। ਉੱਥੇ ਸੁਲਤਾਨਪੁਰ ਲੋਧੀ ਵਿਖੇ ਵੀ ਖਾਸ ਜਿਹੜੇ ਨੇ ਧਾਰਮਿਕ ਸਮਾਗਮ ਰੱਖੇ ਗਏ ਨੇ ਔਰ ਇੱਥੇ ਵੀ ਸਵੇਰ ਤੋਂ ਹੀ ਸੰਗਤਾਂ ਵੱਡੀ ਗਿਣਤੀ ਵਿੱਚ ਜੁੜਨੀਆਂ ਸ਼ੁਰੂ ਹੋ ਗਈਆਂ ਸਨ, ਕੀਤੇ ਗਏ ਸਨ ਅੱਜ ਦੇ ਨਾ ਧਾਰਮਿਕ ਸਮਾਗਮਾਂ ਨੂੰ ਲੈ ਕੇ। ਫਿਲਹਾਲ ਮੁੱਖ ਮੰਤਰੀ ਜਿਹੜਾ ਨੇ ਉਹ ਪਹੁੰਚੇ ਨੇ, ਉਹਨਾਂ ਦੇ ਨਾਲ ਸੁਨੀਲ ਜਾਖੜ ਵੀ ਇਸ ਵੇਲੇ ਨਜ਼ਰ ਆ ਰਹੇ ਨੇ। ਮਹਾਰਾਣੀ ਪਰਨੀਤ ਕੌਰ ਉਹ ਵੀ ਨਜ਼ਰ ਆ ਰਹੇ ਨੇ, ਗੁਰੂ ਚਰਨਾਂ 'ਚ ਨਤਮਸਤਕ ਹੋਣ ਲਈ ਪਹੁੰਚੇ ਨੇ। ਤਮਾਮ ਆਗੂ ਇੱਥੇ ਪਹੁੰਚੇ ਨੇ, ਜਿੱਥੇ ਕਿ ਅੱਜ ਖਾਸ ਤੌਰ ਤੇ ਧਾਰਮਿਕ ਸਮਾਗਮ ਰੱਖੇ ਗਏ ਨੇ। ਸੋ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਇਕਵੰਜਾ ਪ੍ਰਕਾਸ਼ ਪੁਰਬ ਅੱਜ ਮਨਾਇਆ ਜਾ ਰਿਹਾ ਹੈ। ਬੜੇ ਹੀ ਉਤਸ਼ਾਹ ਦੇ ਨਾਲ, ਪੂਰੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਇੱਥੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਨਤਮਸਤਕ ਹੋਣ ਲਈ ਸਵੇਰ ਤੋਂ ਹੀ ਜੁੜ ਰਹੀਆਂ ਨੇ ਔਰ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਵੀ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ ਤੇ ਗੁਰਦੁਆਰਾ ਸਾਹਿਬਾਨ ਵਿੱਚ ਨਤਮਸਤਕ ਹੋਣ ਲਈ। ਔਰ ਫਿਲਹਾਲ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਪਹੁੰਚੇ ਨੇ, ਜਿਨ੍ਹਾਂ ਨੇ ਗੁਰੂ ਚਰਨਾਂ 'ਚ ਹੁਣੇ ਮੱਥਾ ਟੇਕਿਆ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਉਹਨਾਂ ਦੇ ਨਾਲ ਮਹਾਰਾਣੀ ਪਰਨੀਤ ਕੌਰ, ਸੁਨੀਲ ਜਾਖੜ ਤੇ ਤਮਾਮ ਹੋਰ ਆਗੂ ਵੀ ਮੌਜੂਦ ਨੇ।
ਸੋ ਸੁਲਤਾਨਪੁਰ ਲੋਧੀ ਪਹੁੰਚੇ ਨੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਦਾ ਖਾਸ ਤੌਰ ਤੇ ਇੱਥੇ ਸਰੋਪਾ ਦੇ ਕੇ ਸਨਮਾਨ ਵੀ ਕੀਤਾ ਗਿਆ। ਸੰਗਤਾਂ ਵੱਡੀ ਗਿਣਤੀ 'ਚ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੇ। ਅੱਜ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੀ ਜੋ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਸਵੇਰ ਤੋਂ ਹੀ ਨਤਮਸਤਕ ਹੋਣ ਲਈ ਸੰਗਤਾਂ ਇੱਥੇ ਪਹੁੰਚ ਰਹੀਆਂ ਸਨ। ਸੋ ਨਵੀਨ ਸ਼ਰਮਾ ਸਾਡੇ ਤੱਕ ਇਹ ਪੂਰੀ ਜੋ ਤਸਵੀਰ ਤੇ ਜਾਣਕਾਰੀ ਪਹੁੰਚਾ ਰਹੇ ਨੇ। ਸੋ ਦੱਸ ਦਈਏ ਕਿ ਸੁਲਤਾਨਪੁਰ ਲੋਧੀ ਪਹੁੰਚੇ ਨੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਵੱਲੋਂ ਇੱਥੇ ਗੁਰੂ ਚਰਨਾਂ 'ਚ ਮੱਥਾ ਟੇਕਿਆ ਗਿਆ। ਫਿਲਹਾਲ ਜਿਸ ਤਰ੍ਹਾਂ ਦੇ ਨਾਲ ਇਹ ਇਕੱਠ ਨਜ਼ਰ ਆ ਰਿਹਾ ਹੈ, ਤੇ ਪੂਰੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਜਿਹੜਾ ਹੈ ਅੱਜ ਦਾ ਪ੍ਰਕਾਸ਼ ਪੁਰਬ ਮਨਾ ਰਹੀਆਂ ਨੇ, ਜਿੱਥੇ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ 'ਚ ਸੰਗਤਾਂ ਨਤਮਸਤਕ ਹੋਣ ਲਈ ਪਹੁੰਚੇ ਨੇ। ਸੋ ਨਵੀਨ ਸ਼ਰਮਾ ਦੇ ਨਾਲ ਗੱਲ ਕਰਦਿਆਂ ਸੁਲਤਾਨਪੁਰ ਲੋਧੀ ਮੌਜੂਦ ਨੇ। ਨਵੀਨ, ਜਿਸ ਤਰ੍ਹਾਂ ਦੇ ਨਾਲ ਵੱਡੀ ਗਿਣਤੀ ਸੰਗਤਾਂ ਤਾਂ ਸਵੇਰ ਤੋਂ ਜੁੜ ਹੀ ਰਹੀਆਂ ਸਨ, ਖਾਸ ਤੌਰ ਤੇ ਧਾਰਮਿਕ ਸਮਾਗਮ ਇੱਥੇ ਰੱਖਿਆ ਗਿਆ ਸੀ, ਮੁੱਖ ਮੰਤਰੀ ਵੀ ਇੱਥੇ ਪਹੁੰਚੇ ਨੇ ਨਤਮਸਤਕ ਹੋਣ ਲਈ।
ਦੇਖੋ ਤਾਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੁਣੇ ਹੁਣੇ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸਾਹਿਬ ਬੇਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਨੇ ਔਰ ਇਸ ਤੋਂ ਬਾਅਦ ਐਸਜੀਪੀਸੀ ਦੇ ਪ੍ਰਧਾਨ ਜਿਹੜੇ।
ਉਹ ਗਿਆਰਾਂ ਵਜੇ ਪਹੁੰਚਣਗੇ, ਪੰਜਾਬ ਦੇ ਗਵਰਨਰ ਵੀ ਬਾਰਾਂ ਵਜੇ ਪਹੁੰਚਣਗੇ। ਸੋ ਲਗਾਤਾਰ ਜਿੰਨੇ ਵੀ ਵੀਆਈਪੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਕੈਬਨਿਟ ਮੰਤਰੀ ਵੀ ਨੇ ਕਈ, ਔਰ ਨਾਲ ਹੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮੁੱਖ ਮੰਤਰੀ ਜਿਹੜੇ ਨੇ ਉਹ ਨਤਮਸਤਕ ਹੋਣ ਤੋਂ ਬਾਅਦ ਦਰਬਾਰ ਤੋਂ ਬਾਹਰ ਆਏ ਨੇ ਔਰ ਅਸੀਂ ਗੱਲ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਇੰਟਰਵਿਊ ਲਾ ਲਓ ਯਾਰ, ਲਾਓ ਲਓ, ਦੋ ਮਿੰਟ ਸਰ, ਇੱਥੇ ਕਰ ਲਓ।
ਸੋ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਇੱਥੇ ਪਹੁੰਚੇ ਨੇ, ਤਮਾਮ ਹੋਰ ਆਗੂ ਵੀ ਉਹਨਾਂ ਦੇ ਨਾਲ ਮੌਜੂਦ ਨੇ। ਇੱਥੇ ਖਾਸ ਤੌਰ ਤੇ ਸੁਲਤਾਨਪੁਰ ਲੋਧੀ ਵਿਖੇ ਧਾਰਮਿਕ ਸਮਾਗਮ ਦਾ ਜੋ ਪ੍ਰਬੰਧ ਕੀਤਾ ਗਿਆ, ਉਸ ਦੇ ਵਿੱਚ ਹਾਜ਼ਰੀ ਭਰਨ ਲਈ, ਨਤਮਸਤਕ ਹੋਣ ਲਈ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਪਹੁੰਚੇ ਨੇ। ਅਜੇ ਵਿਚਕਾਰ ਉਹਨਾਂ ਦੇ ਨਾਲ ਮਹਾਰਾਣੀ ਪਰਨੀਤ ਕੌਰ ਵੀ ਮੌਜੂਦ ਨਜ਼ਰ ਆਏ ਨੇ। ਸੋ ਫਿਲਹਾਲ ਦੱਸ ਦਈਏ ਕਿ ਜਿਸ ਨਾਲ ਅੱਜ ਪੰਜ ਸੌ ਇਕਵੰਜਾ ਪ੍ਰਕਾਸ਼ ਪੁਰਬ ਪਹਿਲੀ ਪਾਤਸ਼ਾਹੀ ਜੀ ਦਾ ਮਨਾਇਆ ਜਾ ਰਿਹਾ ਹੈ, ਸੰਗਤਾਂ ਵੱਡੀ ਗਿਣਤੀ 'ਚ ਇੱਥੇ ਨਤਮਸਤਕ ਹੋ ਰਹੀਆਂ ਨੇ। ਔਰ ਫਿਲਹਾਲ ਇੱਕ ਛੋਟੀ ਜਿਹੀ ਬ੍ਰੇਕ ਲਈ ਇੱਥੇ ਰੁਕਣ ਦਾ ਵਕਤ ਹੈ, ਬਣੇ ਰਹੋ ਸਾਡੇ ਨਾਲ।
ਬੌਸ, ਕੰਮ ਸ਼ੁਰੂ ਕਰਨਾ ਹੈ ਤੇ ਇਸ ਨੂੰ ਵੀ ਜ਼ਰਾ ਚੈੱਕ ਕਰ ਲਓ।
ਬਹੁਤ ਟੈਨਸ਼ਨ ਹੈ।
ਇਹ ਤਾਂ ਨਾਨ ਸਟਾਪ ਪ੍ਰੋਟੈਕਟਡ ਹੈ, ਨੋ ਟੈਨਸ਼ਨ।
ਮਤਲਬ?
ਇੰਜਨ ਔਨ ਹੋਵੇ ਜਾਂ ਆਫ, ਇਸ ਦਾ ਥ੍ਰੀ ਸਟੇਜ ਪ੍ਰੋਟੈਕਸ਼ਨ ਚੱਲੇ ਨਾਨ ਸਟਾਪ।
ਬੌਸ, ਕੀ ਆਈਡੀਆ ਦਿੱਤਾ ਹੈ, ਨਾਨ ਸਟਾਪ।
ਸਭ ਨੇ ਕੰਮ ਸ਼ੁਰੂ ਕਰਨਾ ਹੈ,
ਅਸੀਂ ਸਾਰਿਆਂ ਨੂੰ ਬਾਈਕ ਦੇਵਾਂਗੇ
ਜੋ ਚੱਲਣਗੀਆਂ ਨਾਨ ਸਟਾਪ।
ਆਉਣ ਵਾਲੇ ਕੱਲ੍ਹ ਦੀ ਸੁਰੱਖਿਆ ਵਿੱਚ ਅਸੀਂ ਤੁਹਾਡਾ ਸਾਥ ਦਿਆਂਗੇ। ਕੈਸਟਰੋਲ ਐਕਟਿਵ ਦਾ ਥ੍ਰੀ ਸਟੇਜ ਪ੍ਰੋਟੈਕਸ਼ਨ।
अक्षय, दो पुराने बाथरूम।
इसे करेंगे साफ पुराने तरीके से और इसे आप एक ऑलराउंडर से। महंगे डिटर्जेंट से घिसा फिर भी यहाँ पीलापन, यहाँ दस गुना ज्यादा साफ, यहाँ काई छिपे हुए वायरस और जर्म। हार्पिक मारे निन्यानवे पॉइंट नौ परसेंट जर्म और कोविड नाइनटीन वाले कोरोना वायरस को। आपके बाथरूम का ऑलराउंडर हार्पिक बाथरूम क्लीनर। नया बाथरूम मुबारक हो।
ਹੁਣ ਦੇਸ਼ ਦਾ ਹਰ ਬੱਚਾ ਕੋਡਿੰਗ ਸਿੱਖੇਗਾ, ਐਪ ਬਣਾਵੇਗਾ ਅਤੇ ਦੁਨੀਆ ਬਦਲੇਗਾ। ਬੁੱਕ ਕਰੋ free coding class white hat junior dot com ਤੇ।
Can a world that thinks large ever be small? Seagram's Royal Stag Packaged Drinking Water. It's your life. Make it large.
Duplicate, नकली।
अंबुजा सीमेंट की दीवार है, हर कोशिश बेकार है।
भाई साहब, अंबुजा कील नहीं बना था?
बेटी, क्या हुआ? तुम्हें खाना अच्छा नहीं लगा?
एन आर आई बेटी आई है, कुछ पिज्जा वीजा मंगवाती है इसके लिए।
माँ, तेरे हाथ का स्वाद आज भी वैसा है जैसे पहले था। तेरे हाथों में जादू है, जादू। ये रहा मेरे स्वाद का साथी, बाबा ब्रांड मसाले।
बाबा ब्रांड मसाले, स्वाद जो रह जाए याद।
अकड़ ना कमर में हो ना रिश्तों में। नया strong move four in one. आप करो मूव तो रिश्ते बढ़े।
देखो कैसी मन
सुर का बहुत ही कच्चा है,
लिपटी है हवा
पर लड़का है।
जो आपको पसंद हो और फैमिली को भी। जीवन साथी dot com.
Big, bold, beautiful. All new Nissan Magnite. Bookings open soon.
ਹੱਥਾਂ ਤੇ ਸੱਜੀ ਹੈ ਮਹਿੰਦੀ, ਕਾਵੇਰੀ ਕਾਵੇਰੀ ਮਹਿੰਦੀ। ਸੱਚ ਹੋਣਗੇ ਸਾਰੇ ਸੁਪਨੇ ਦੋ ਦਿਲਾਂ ਦੇ ਸੰਗ, ਕਾਵੇਰੀ ਰੰਗ ਛਾਇਆ ਖੁਸ਼ੀਆਂ ਨਾਲ।
ਕਾਵੇਰੀ ਮਹਿੰਦੀ ਕੋਣ, ਹੱਥਾਂ ਤੇ ਉਤਰੇ ਪਿਆਰ ਦੇ ਗੂੜੇ ਰੰਗ।
Need to go to the salon.
But isn't it risky? अपने सैलून को घर ले आ।
Wheat cold wax strips.
The future of waxing. Its cool gel wax grips the hair, not the skin. For salon smooth finish at home, get up to twenty-eight days of smoothness with the future of waxing. Bye bye salon.
Break ਤੋਂ ਬਾਅਦ ਖਬਰਾਂ ਸਿਲਸਿਲਾ ਇੱਕ ਵਾਰ ਫੇਰ ਜਾਰੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪ੍ਰਕਾਸ਼ ਪੁਰਬ ਦੀ ਵਧਾਈ ਦਿੰਦਿਆਂ ਸੰਗਤ ਨੂੰ ਗੁਰੂ ਸਾਹਿਬ ਵੱਲੋਂ ਵਿਖਾਏ ਰਸਤੇ ਤੇ ਚੱਲਣ ਦੀ ਪ੍ਰੇਰਣਾ ਦਿੱਤੀ ਹੈ।
ਸਮੁੱਚਾ ਸਿੱਖ ਜਗਤ ਸੰਸਾਰ ਭਰ ਦੇ ਅੰਦਰ ਦੀਨ ਦੁਨੀਆ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾ ਰਿਹਾ। ਸਭ ਤੋਂ ਪਹਿਲਾਂ ਸਮੂਹ ਗੁਰੂ ਖਾਲਸਾ ਪੰਥ ਨੂੰ, ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਇਸ ਮਹਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਵਧਾਈਆਂ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਮਹਾਨ ਫਲਸਫਾ ਜਿਹੜਾ ਅੱਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸਮੁੱਚੀ ਬਾਣੀ ਦੇ ਵਿੱਚ ਸਮਾਇਮਾਨ ਹੈ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ, ਅੱਜ ਇਹ ਗੁਰਬਾਣੀ ਦਾ ਫਲਸਫਾ ਤਪਦੇ ਹੋਏ ਹਿਰਦਿਆਂ ਨੂੰ ਠਾਰਨ ਵਾਸਤੇ ਸਰਬ ਸਮਰੱਥ ਸਰਬਪੂਰਨ ਫਲਸਫਾ ਹੈ, ਵਿਚਾਰਧਾਰਾ ਹੈ। ਲੋੜ ਹੈ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਦੱਸੇ ਹੋਏ ਮਹਾਨ ਉਪਦੇਸ਼ਾਂ ਦੇ ਮੁਤਾਬਕ ਆਪਣੀ ਜ਼ਿੰਦਗੀ ਨੂੰ ਢਾਲਣ ਦੀ। ਆਓ ਸਾਰੇ ਰਲ ਮਿਲ ਕੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਜੋ ਮਹਾਨ ਉਪਦੇਸ਼ ਹੈ, ਜੋ ਗੁਰਬਾਣੀ ਦੇ ਵਿੱਚ ਸੁਭਾਇਮਾਨ ਹੈ, ਉਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਈਏ।
ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਸਿੱਖ ਸੰਗਤ ਨੂੰ ਪ੍ਰਕਾਸ਼ ਪੁਰਬ ਦੀ ਵਧਾਈ ਦਿੱਤੀ ਹੈ। ਉਹਨਾਂ ਇਸ ਬਾਬਤ ਟਵੀਟ ਕਰਦਿਆਂ ਲਿਖਿਆ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦੇ ਪ੍ਰਕਾਸ਼ ਪੁਰਬ ਤੇ ਮੈਂ ਨਮਨ ਕਰਦਾ ਹਾਂ। ਉਹਨਾਂ ਦੇ ਵਿਚਾਰ ਸਾਨੂੰ ਸਮਾਜ ਦੀ ਸੇਵਾ ਕਰਨ ਅਤੇ ਬਿਹਤਰ ਸੰਸਾਰ ਸੁਨਿਸ਼ਚਿਤ ਕਰਨ ਦੇ ਲਈ ਪ੍ਰੇਰਿਤ ਕਰਦੇ ਰਹਿਣ। ਉਧਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪਹਿਲੀ ਪਾਤਸ਼ਾਹੀ ਦੇ ਪ੍ਰਕਾਸ਼ ਪੁਰਬ ਤੇ ਟਵੀਟ ਕੀਤਾ ਹੈ ਤੇ ਉਹਨਾਂ ਲਿਖਿਆ ਹੈ, ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਤੋਂ ਜਗ ਚਾਨਣ ਹੋਇਆ, ਜੋ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਇਆ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਇਕਵੰਜਵੇਂ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਇਸ ਨਾਲ ਹੀ ਵੇਲਾ ਹੋ ਗਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਹੋਰ ਜਾਣਕਾਰੀ ਲਈ ਬਣੇ ਰਹੋ PTC News ਦੇ ਨਾਲ।